ਪ੍ਰੋਗਰਾਮ ਰੱਖਿਆ ਸੇਵਾ ਸਭਾ ਜੀ, ਜਿਹਦੇ ਵਿੱਚ ਉਹ ਲੋਕਾਂ ਨੂੰ ਸੱਦਿਆ ਗਿਆ ਕਿ ਜਿਹੜੇ ਆਪਣੇ ਘਰ ਨੂੰ ਚਲਾਉਂਦੇ ਨੇ। ਸਭ ਤੋਂ ਵੱਧ ਸਾਡੇ ਕੋਲ ਮਾਤਾਵਾਂ ਤੇ ਭੈਣਾਂ ਪਹੁੰਚੀਆਂ। ਉਹਦੇ ਵਿੱਚ ਇਹ ਨਜ਼ਰ ਆਇਆ ਕਿ ਅੱਜ ਸਾਡੇ ਹਲਕੇ ਦੇ ਵਿੱਚ ਵੱਧ ਤੋਂ ਵੱਧ ਜਿਹੜੇ ਲੋਕ ਹੈ, ਉਹ ਕਿਵੇਂ ਕਿਹੜੀਆਂ ਕਿਹੜੀਆਂ ਸਮੱਸਿਆਵਾਂ ਨਾਲ ਜੂਝ ਰਹੇ ਨੇ। ਸਾਨੂੰ ਸਕੂਲ ਤੇ ਦਿਓ, ਜਿਹੜੇ ਸਕੂਲਾਂ ਦੇ ਵਿੱਚ ਇਹਨਾਂ ਦੇ ਬੱਚੇ ਪੜ੍ਹ ਸਕਣ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਮਾਪਿਆਂ ਨੂੰ ਅੱਗੇ ਲੈ ਕੇ ਜਾ ਸਕਣ। ਐਜੂਕੇਸ਼ਨ ਦੀ ਗੱਲ ਹੈ, ਐਜੂਕੇਸ਼ਨ ਦੇ ਨਾਲ ਨਾਲ ਅਸੀਂ ਜਿੰਨੀਆਂ ਵੀ ਬੱਚੀਆਂ ਨੇ, ਉਹਨਾਂ ਦੀ ਪੜ੍ਹਾਈ ਨੂੰ ਫ੍ਰੀ ਕਰਨ ਦੇ ਲਈ ਬਹੁਤ ਸਾਰੇ ਐਸੇ ਦਾਨੀ ਸੱਜਣਾ ਦੇ ਸਕੂਲ ਨੇ, ਉਹਨਾਂ ਵਿੱਚ ਅਸੀਂ ਵੱਧ ਤੋਂ ਵੱਧ ਬੱਚਿਆਂ ਨੂੰ ਪੜ੍ਹਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸਿਹਤ ਸਮੱਸਿਆਵਾਂ ਨੇ, ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਸਾਡੀ ਸੈਂਟਰ ਗਵਰਨਮੈਂਟ ਨੇ ਬਹੁਤ ਸਾਰੀਆਂ ਐਸੀਆਂ ਸਕੀਮਸ ਨੇ, ਉਹਨਾਂ ਸਕੀਮਾਂ ਨੂੰ ਲਾਗੂ ਕਰਾ ਕੇ, ਇਹਨਾਂ ਦੇ ਕਾਰਡ ਬਣਵਾ ਕੇ, ਇਹਨਾਂ ਦੇ ਨਾਲ ਜਾ ਕੇ ਉੱਥੋਂ ਤੱਕ ਇਹਨਾਂ ਦੇ ਇਲਾਜ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਜਿੱਥੋਂ ਵੱਧ ਤੋਂ ਵੱਧ ਅਸੀਂ ਇਹਨਾਂ ਦੀ ਮਦਦ ਕਰ ਸਕੀਏ। ਅੱਜ ਨੈਗੇਟਿਵ ਪੋਲਿਟਿਕਸ ਕਰਨ ਦਾ ਕੋਈ ਸਮਾਂ ਨਹੀਂ ਹੈ। ਅੱਜ ਸੰਨ 2025 ਦਾ ਸਮਾਂ ਆ ਗਿਆ। ਇਹ ਲੋਕ ਅੱਜ ਵੀ, ਅੱਜ ਮੈਨੂੰ ਲੱਗਦਾ ਹੈ ਸੰਨ 1940 ਚ ਜੀ ਰਹੇ ਨੇ। ਅੱਜ ਵੀ ਇਹਨਾਂ ਦੇ ਉਹ ਹਾਲਾਤ ਨੇ ਜੋ ਹਾਲਾਤ ਇਹਨਾਂ ਦੇ ਨਹੀਂ ਹੋਣੇ ਚਾਹੀਦੇ। ਤੁਸੀਂ ਇਸ ਦਫ਼ਤਰ ਤੋਂ ਬਾਹਰ ਜਾ ਕੇ ਕਿਸੇ ਵੀ ਗਲੀ 'ਚ ਜਾ ਕੇ ਦੇਖੋ, ਕਈਆਂ ਦੇ ਘਰਾਂ ਦੇ ਵਿੱਚ, ਮੈਂ 60-70% ਲੋਕਾਂ ਦੇ ਘਰਾਂ ਦੇ ਵਿੱਚ ਵਾਸ਼ਰੂਮ ਨਹੀਂ, ਅੱਜ ਵੀ ਨਹੀਂ ਹੈਗੇ।
ਦੇਸ਼ ਦੇ ਵਿੱਚ ਚੋਣਾਂ ਔਰਤਾਂ ਦੇ ਨਾਮ ਤੇ ਲੜੀਆਂ ਜਾਂਦੀਆਂ ਨੇ। ਅਕਸਰ ਕਿਹਾ ਜਾਂਦਾ ਹੈ ਕਿ ਔਰਤਾਂ ਦੇ ਬੈਟਰਮੈਂਟ ਵਾਸਤੇ ਅਸੀਂ ਚੋਣ ਲੜ ਰਹੇ ਹਾਂ, ਸਰਕਾਰਾਂ ਆਪਣਾ ਵਿਜ਼ਨ ਦਿੰਦੀਆਂ ਨੇ ਤੇ ਅੱਜ ਦੇਸ਼ ਦੀ ਰਾਜਨੀਤੀ 'ਚ ਪਹਿਲੀ ਵਾਰ ਵੇਖਣ ਨੂੰ ਮਿਲਿਆ ਹੈ ਕਿ ਇੱਕ ਔਰਤਾਂ ਦਾ ਦਰਬਾਰ ਲਗਾਇਆ ਗਿਆ ਹੈ। ਤਾਂ ਅਕਸਰ ਰੈਲੀਆਂ ਤੱਕ ਹੀ ਸੀਮਿਤ ਰਹਿ ਜਾਂਦੀਆਂ, ਲੇਕਿਨ ਔਰਤਾਂ ਦੀਆਂ ਮੰਗਾਂ ਜ਼ਰੂਰ ਹੁੰਦੀਆਂ, ਲੇਕਿਨ ਉਸ ਦੀ ਸੁਣਵਾਈ ਨਹੀਂ ਹੁੰਦੀ। ਤੇ ਇੱਕ ਔਰਤਾਂ ਦੇ ਦਰਬਾਰ ਦੀ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ ਔਰ ਤੁਸੀਂ ਦੇਖੋ ਕਿ ਉਹ ਔਰਤਾਂ ਨੇ ਜਿਹੜੀਆਂ ਕਿ ਘਰ ਵੀ ਚਲਾਉਂਦੀਆਂ ਨੇ, ਸਮਾਜ ਵੀ ਚਲਾਉਂਦੀਆਂ ਨੇ। ਪਰ ਠੀਕ ਹੈ, ਇਲੈਕਸ਼ਨ ਜਿਹੜੇ ਨੇ ਜ਼ਰੂਰ ਇਹਨਾਂ ਦੇ ਨਾਂ ਤੇ ਲੜੇ ਜਾਂਦੇ ਨੇ। ਤਾਂ ਇਸ ਦੀ ਇੱਕ ਪਹਿਲੀ ਸ਼ੁਰੂਆਤ ਰਾਜਨੀਤੀ ਦੇ ਖੇਤਰ 'ਚ ਹੋਈ ਹੈ। ਤਾਂ akshaysharma ਜੋ ਕਿ ਇੱਕ ਭਾਜਪਾ ਦੇ ਲੀਡਰ ਨੇ, ਉਹਨਾਂ ਵੱਲੋਂ ਇਸ ਦੀ ਸ਼ੁਰੂਆਤ ਕੀਤੀ ਗਈ। ਗੱਲਬਾਤ ਕਰਾਂਗੇ। ਅਕਸ਼ੇ ਜੀ, ਕੀ ਹੈ ਜੀ, ਅੱਜ ਮੇਰਾ ਸਵਾਲ ਹੈ ਕਿ ਔਰਤਾਂ ਦੇ ਸਿਰ ਤੇ ਇਲੈਕਸ਼ਨ ਲੜਦੇ ਹੋ।
ਬਿਲਕੁਲ, ਬਿਲਕੁਲ।
ਕੋਈ ਵੀ ਲੀਡਰ ਹੋਵੇ, ਕਿਸੇ ਵੀ ਸਿਆਸੀ ਪਾਰਟੀ ਦਾ ਹੋਵੇ, ਸਭ ਤੋਂ ਪਹਿਲੇ ਗੱਲ ਕਰਦਾ ਔਰਤਾਂ ਦੀ।
ਬਿਲਕੁਲ।
ਪਰ ਸਭ ਤੋਂ ਘੱਟ ਸੁਣਵਾਈ ਔਰਤਾਂ ਦੀ ਹੀ ਹੁੰਦੀ ਹੈ।
ਬਿਲਕੁਲ ਸਹੀ ਗੱਲ ਹੈ। ਦੇਖੋ, ਅੱਜ ਸਾਡੇ ਵੱਲੋਂ ਇੱਕ ਅੰਮ੍ਰਿਤਸਰ ਨਾਰਥ ਕਨਸਟੀਚੁਐਂਸੀ ਵਿੱਚ ਬੜਾ ਛੋਟਾ ਜਿਹਾ ਉਪਰਾਲਾ ਕੀਤਾ ਗਿਆ, ਜਿਹਦੇ ਵਿੱਚ ਅਸੀਂ ਇੱਕ ਪ੍ਰੋਗਰਾਮ ਰੱਖਿਆ ਸੇਵਾ ਸਭਾ ਜਿਹਦੇ ਵਿੱਚ ਉਹ ਲੋਕਾਂ ਨੂੰ ਸੱਦਿਆ ਗਿਆ ਕਿ ਜਿਹੜੇ ਆਪਣੇ ਘਰ ਨੂੰ ਚਲਾਉਂਦੇ ਨੇ।
ਜੀ,
ਡੇਲੀ ਘਰ ਨੂੰ ਚਲਾਉਣ ਦੇ ਵਿੱਚ ਸਮੱਸਿਆਵਾਂ ਆਉਂਦੀਆਂ ਨੇ, ਪਰ ਉਹ ਦੇ ਵਿੱਚ ਅਸੀਂ ਦੇਖਿਆ ਕਿ ਅਸੀਂ ਜਦੋਂ ਇਹ ਹੋਕਾ ਦਿੱਤਾ ਤੇ ਸਭ ਤੋਂ ਵੱਧ ਸਾਡੇ ਕੋਲ ਮਾਤਾਵਾਂ ਤੇ ਭੈਣਾਂ ਪਹੁੰਚੀਆਂ। ਉਹਦੇ ਵਿੱਚ ਇਹ ਨਜ਼ਰ ਆਇਆ ਕਿ ਅੱਜ ਸਾਡੇ ਹਲਕੇ ਦੇ ਵਿੱਚ ਵੱਧ ਤੋਂ ਵੱਧ ਜਿਹੜੇ ਲੋਕ ਹੈ, ਉਹ ਕਿਵੇਂ ਕਿਹੜੀਆਂ ਕਿਹੜੀਆਂ ਸਮੱਸਿਆਵਾਂ ਨਾਲ ਜੂਝ ਰਹੇ ਨੇ। ਸਾਰਿਆਂ ਤੋਂ ਵੱਧ ਸਮੱਸਿਆਵਾਂ ਸਾਡੀਆਂ ਮਾਤਾਵਾਂ ਨੂੰ ਹੈ, ਭੈਣਾਂ ਨੂੰ ਹੈ, ਉਹਨਾਂ ਲੋਕਾਂ ਨੂੰ ਹੈ ਜਿਹੜੇ ਕਿ ਘਰ ਚਲਾਉਂਦੇ ਸਮੇਂ ਰੋਜ਼ ਉਸ ਨਿਤ ਪ੍ਰਤੀ ਦਿਨ ਦੀ ਸਮੱਸਿਆਵਾਂ ਤੋਂ ਜੂਝਦੇ ਨੇ।
ਪਰ ਅਕਸ਼ੇ ਜੀ, ਇਹ ਫਿਰ ਗੱਲ ਉਹੀ ਆ ਜਾਂਦੀ ਕਿ ਇਹ ਇੱਕ ਸਮੱਸਿਆ ਹੈ, ਇਹ ਸਾਰੇ ਲੋਕ ਜਾਣਦੇ ਨੇ, ਇਹਦਾ ਹੱਲ ਤੇ ਕੋਈ ਵੀ ਨਹੀਂ ਕੱਢਦਾ।
ਦੇਖੋ, ਇਹ ਲੋਕ ਜਾਣਦੇ ਜ਼ਰੂਰ ਹੈ ਪਰ ਉਹਦੇ ਬਾਰੇ ਗੱਲ ਨਹੀਂ ਕਰਦੇ।
ਮੈਨੂੰ ਤੁਸੀਂ ਦੱਸੋ ਕਿਹੜਾ ਲੀਡਰ ਗੱਲ ਕਰਦਾ ਹੈ? ਲੀਡਰ ਸਿਰਫ ਚੜ੍ਹ ਕੇ ਸਟੇਜ ਤੇ ਗੱਲ ਕਰਦੇ ਆ ਵੀ ਅਸੀਂ ਆਹ ਕੀਤਾ, ਅਸੀਂ ਉਹ ਕੀਤਾ। ਇਹਨਾਂ ਲੋਕਾਂ ਨੂੰ ਤੇ ਪੁੱਛੋ ਇਹਨਾਂ ਵਾਸਤੇ ਕੀ ਕੀਤਾ। ਤੁਸੀਂ ਸੜਕ ਬਣਾਉਂਦੇ ਹੋ, ਇਹਨਾਂ ਦੀ ਕੀ ਉਹਦੇ ਵਿੱਚ ਹੈ? ਤੁਸੀਂ ਸੀਵਰੇਜ ਪਾਤਾ, ਇਹਨਾਂ ਦਾ ਬੈਟਰਮੈਂਟ ਕਿੱਥੇ ਹੈ? ਇਹਨਾਂ ਦੇ ਲਈ ਬੈਟਰਮੈਂਟ ਦੇ ਲਈ ਤਿੰਨ ਮੁੱਢਲੀਆਂ ਜਿਹੜੀਆਂ ਚੀਜ਼ਾਂ ਨੇ, ਇਹਨਾਂ ਨੂੰ ਸਿੱਖਿਆ ਚਾਹੀਦੀ ਹੈ, ਇਹਨਾਂ ਨੂੰ ਹੈਲਥ ਚਾਹੀਦੀ ਹੈ, ਇਹਨਾਂ ਨੂੰ ਰੋਜ਼ਗਾਰ ਚਾਹੀਦਾ ਹੈ। ਕਿਹੜਾ ਐਸਾ ਲੀਡਰ ਹੈ ਜਿਹੜਾ ਅੰਮ੍ਰਿਤਸਰ ਦੇ ਵਿੱਚ ਰੋਜ਼ਗਾਰ ਲੈ ਕੇ ਆਇਆ? ਕਿਹੜਾ ਐਸਾ ਲੀਡਰ ਹੈ ਜਿਹਨੇ ਐਸਾ ਕੋਈ ਹਸਪਤਾਲ ਦੀ ਇੱਕ ਐਗਜ਼ਾਮਪਲ ਖੜੀ ਕਰਤੀ ਵੀ ਅਸੀਂ ਅੱਜ ਇੱਥੇ ਹਸਪਤਾਲ ਖੜਾ ਕਰਤਾ, ਇੱਥੇ ਹਲਕੇ ਦੇ ਵਿੱਚ ਕਿਸੇ ਵੀ ਮਾਂ ਨੂੰ, ਕਿਸੇ ਭੈਣ ਨੂੰ, ਕਿਸੇ ਬੱਚੇ ਨੂੰ, ਕਿਸੇ ਵੀ ਮਜਬੂਰ ਬੰਦੇ ਨੂੰ ਇੱਥੇ ਲੋੜ ਹੈ, ਉਹ ਆ ਕੇ ਇਲਾਜ ਮੁਫਤ ਕਰਾ ਸਕਦਾ ਹੈ। ਇਹਨਾਂ ਦੇ ਹਾਲਾਤ ਸਰਕਾਰੀ ਹਸਪਤਾਲਾਂ ਦੇ ਵਿੱਚ ਵੀ ਫ੍ਰੀ ਇਲਾਜ ਕਰਾਉਣ ਜੋਗੇ ਵੀ ਨਹੀਂ ਹੈ। ਇਹਨਾਂ ਦੇ ਹਾਲਾਤਾਂ ਦੇ ਲਈ ਤਿੰਨ ਚੀਜ਼ਾਂ ਤੇ ਸਾਨੂੰ ਦੇਣੀਆਂ ਚਾਹੀਦੀਆਂ ਸੀ ਨਾ। ਸਾਨੂੰ ਸਕੂਲ ਤੇ ਦਿਓ ਜਿਹੜੇ ਸਕੂਲਾਂ ਦੇ ਵਿੱਚ ਇਹਨਾਂ ਦੇ ਬੱਚੇ ਪੜ੍ਹ ਸਕਣ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਮਾਪਿਓ ਨੂੰ ਅੱਗੇ ਲੈ ਕੇ ਜਾ ਸਕਣ।
ਗੱਲ ਹੈ ਫਿਰ ਇਹ ਤੇ ਸਮੱਸਿਆ ਹੋ ਗਈ ਨਾ। ਤੁਸੀਂ ਇਹਦਾ ਕੀ ਹੱਲ ਕਰ ਰਹੇ ਹੋ? ਕਿ ਆਪਾਂ ਦੇ ਸਵਾਲ ਹੈ ਕਿ ਹੱਲ ਕੀ ਕਰ ਰਹੇ ਹੋ?
ਹੱਲ ਇਹਦੇ ਵਿੱਚ ਇਹ ਹੈ ਕਿ ਜਿਹੜੀ ਵੀ ਇਹਨਾਂ ਦੇ ਐਜੂਕੇਸ਼ਨ ਦੀ ਗੱਲ ਹੈ, ਐਜੂਕੇਸ਼ਨ ਦੇ ਨਾਲ ਨਾਲ ਅਸੀਂ ਜਿੰਨੀਆਂ ਵੀ ਬੱਚੀਆਂ ਨੇ ਉਹਨਾਂ ਦੀ ਪੜ੍ਹਾਈ ਨੂੰ ਫ੍ਰੀ ਕਰਨ ਦੇ ਲਈ ਬਹੁਤ ਸਾਰੇ ਐਸੇ ਦਾਨੀ ਸੱਜਣਾ ਦੇ ਸਕੂਲ ਨੇ, ਉਹਨਾਂ ਵਿੱਚ ਅਸੀਂ ਵੱਧ ਤੋਂ ਵੱਧ ਬੱਚਿਆਂ ਨੂੰ ਪੜ੍ਹਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਨਾਲ ਦੇ ਨਾਲ ਜਿਹੜੀ ਰੋਜ਼ਗਾਰ ਦੀ ਗੱਲ ਹੈ, ਇੱਕ ਬ੍ਰਿਜ ਬਣਨ ਦੀ ਲੋੜ ਹੁੰਦੀ ਹੈ, ਇਹਨਾਂ ਲੋਕਾਂ ਨੂੰ ਉੱਥੋਂ ਤੱਕ ਪਹੁੰਚਾਉਣ ਦੀ ਗੱਲ ਹੁੰਦੀ ਹੈ, ਉਹਦੇ ਵਿੱਚ ਬ੍ਰਿਜ ਬਣ ਕੇ ਇਹਨਾਂ ਬੱਚਿਆਂ ਨੂੰ ਨੌਕਰੀ ਦਵਾ ਰਹੇ ਹਾਂ। ਨਾਲ ਦੀ ਨਾਲ ਇਹਨਾਂ ਦੀ ਜਿਹੜੀ ਸਿਹਤ ਸਮੱਸਿਆਵਾਂ ਨੇ, ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਸਾਡੀ ਸੈਂਟਰ ਗਵਰਨਮੈਂਟ ਨੇ ਬਹੁਤ ਸਾਰੀਆਂ ਐਸੀਆਂ ਸਕੀਮਸ ਨੇ, ਉਹਨਾਂ ਸਕੀਮਾਂ ਨੂੰ ਲਾਗੂ ਕਰਾ ਕੇ ਇਹਨਾਂ ਦੇ ਕਾਰਡ ਬਣਵਾ ਕੇ ਇਹਨਾਂ ਦੇ ਨਾਲ ਜਾ ਕੇ ਉੱਥੋਂ ਤੱਕ ਇਹਨਾਂ ਦੇ ਇਲਾਜ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਜਿੱਥੋਂ ਵੱਧ ਤੋਂ ਵੱਧ ਅਸੀਂ ਇਹਨਾਂ ਦੀ ਮਦਦ ਕਰ ਸਕੀਏ।
ਸਿਆਸਤ ਤੇ ਲੀਡਰ ਤੇ ਲੀਡਰ ਨੂੰ ਗਾਲਾਂ ਕੱਢਦਾ, ਉਹ ਕਿਉਂ ਨਹੀਂ ਕੱਢਦੇ ਤੁਸੀਂ?
ਦੇਖੋ, ਅੱਜ ਨੈਗੇਟਿਵ ਪੋਲਿਟਿਕਸ ਕਰਨ ਦਾ ਕੋਈ ਸਮਾਂ ਨਹੀਂ ਹੈ। ਅੱਜ ਸੰਨ 2025 ਦਾ ਸਮਾਂ ਆ ਗਿਆ। ਇਹ ਲੋਕ ਅੱਜ ਵੀ, ਅੱਜ ਮੈਨੂੰ ਲੱਗਦਾ ਹੈ ਸੰਨ 1940 ਚ ਜੀ ਰਹੇ ਨੇ। ਅੱਜ ਵੀ ਇਹਨਾਂ ਦੇ ਉਹ ਹਾਲਾਤ ਨੇ ਜੋ ਹਾਲਾਤ ਇਹਨਾਂ ਦੇ ਨਹੀਂ ਹੋਣੇ ਚਾਹੀਦੇ। ਤੁਸੀਂ ਇਸ ਦਫ਼ਤਰ ਤੋਂ ਬਾਹਰ ਜਾ ਕੇ ਕਿਸੇ ਵੀ ਗਲੀ 'ਚ ਜਾ ਕੇ ਦੇਖੋ, ਕਈਆਂ ਦੇ ਘਰਾਂ ਦੇ ਵਿੱਚ ਮੈਂ 60-70% ਲੋਕਾਂ ਦੇ ਘਰਾਂ ਦੇ ਵਿੱਚ ਵਾਸ਼ਰੂਮ ਨਹੀਂ ਅੱਜ ਵੀ ਨਹੀਂ ਹੈਗੇ।
ਨਹੀਂ, ਪਰ ਲੀਡਰ ਤੇ
ਇਹ ਲੋਕ ਅੱਜ ਵੀ ਭੁੱਖ ਦੇ ਨਾਲ ਆਪਣਾ ਗੁਜ਼ਾਰਾ, ਹਫਤੇ ਦੇ ਤਿੰਨ ਟਾਈਮ ਦੀ ਰੋਟੀ ਨਹੀਂ, ਇਹ ਲੋਕ ਕਿਵੇਂ ਆਪਣਾ ਗੁਜ਼ਾਰਾ ਕਰਦੇ ਨੇ, ਉੱਥੇ ਜਾ ਕੇ ਲੋਕਾਂ ਨੂੰ ਰੋਣਾ ਆਉਂਦਾ ਹੈ।
ਨਹੀਂ, ਪਰ ਫਿਰ ਸਵਾਲ ਮੇਰਾ ਇਹ ਹੈ ਕਿ akshaysharma ਇੱਕ ਜਿਹੜਾ ਕੀ ਕਰ ਲੂਗਾ, ਇਹਨਾਂ ਦੀ ਸਮੱਸਿਆਵਾਂ ਦਾ ਹੱਲ ਕੱਢ ਲੂਗਾ?
akshaysharma ਹੱਲ ਕੱਢੂਗਾ। ਇਹ ਲੋਕਤੰਤਰ ਹੈ, ਲੋਕਾਂ ਦੀ ਸੰਖਿਆ ਦਾ ਬਲ ਹੈ, ਲੋਕਾਂ ਦਾ ਸੰਖਿਆ ਦਾ ਵਿਸ਼ਵਾਸ ਸਾਡੇ ਤੇ ਜਦੋਂ ਆਏਗਾ, ਜਿੱਥੋਂ ਤੱਕ ਮੇਰੀ ਵਾਹ ਲੱਗੀ ਮੈਂ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੂੰਗਾ, ਵੱਧ ਤੋਂ ਵੱਧ ਇਹਨਾਂ ਨੂੰ ਉੱਪਰ ਲੈ ਕੇ ਜਾਣ ਦੀ ਕੋਸ਼ਿਸ਼ ਕਰੂੰਗਾ। ਜਦੋਂ ਸਮਾਂ ਉਸ ਤਰੀਕੇ ਦਾ ਵੀ ਆਇਆ ਕਿ ਜਦੋਂ ਕਲਮ ਦੀ ਤਾਕਤ ਵੀ ਆਏਗੀ, ਫਿਰ ਉਸ ਸਮੇਂ ਤੁਸੀਂ ਬਦਲਾਵ ਦੇਖੋਗੇ ਜੋ ਮੈਂ ਸੋਚ ਲੈ ਕੇ ਚੱਲਿਆ।
ਅੱਛਾ, ਹੁਣ ਅਸੀਂ ਅੱਜ ਇਹਨਾਂ ਨੂੰ ਕੀ ਕੀਤਾ ਅੱਜ ਇਹਨਾਂ ਦੇ ਵਾਸਤੇ?
ਦੇਖੋ, ਇਹਨਾਂ ਦੇ ਜਿਹੜੀਆਂ ਵੀ ਸਮੱਸਿਆਵਾਂ ਸੀਗੀਆਂ, ਨਾਲ ਅਸੀਂ ਸੁਵਿਧਾ ਕੇਂਦਰ ਵੀ ਲਾਂਚ ਕੀਤਾ। ਉਹਦੇ ਵਿੱਚ ਜੋ ਵੀ ਇਹਨਾਂ ਨੂੰ ਅਸੀਂ ਡਾਕੂਮੈਂਟਸ ਬਣਾ ਕੇ ਦੇ ਸਕਦੇ ਹਾਂ, ਜਿਹੜੀਆਂ ਵੀ ਗਵਰਨਮੈਂਟ ਦੀਆਂ ਸਕੀਮਸ ਦੇ ਨਾਲ ਨਾਲ ਉਹਨਾਂ ਦੇ ਨਾਲ ਇਹਨਾਂ ਦਾ ਜੋ ਵੀ ਕਿਸੇ ਦੀ ਜੌਬ ਦੀ ਸਮੱਸਿਆ ਸੀਗੀ, ਉਹਨੂੰ ਅਲੱਗ-ਅਲੱਗ ਅਸੀਂ ਪਹਿਲਾਂ ਹੀ ਕਿਸੇ ਨਾ ਕਿਸੇ ਨਾਲ ਲਿੰਕ ਅਪ ਕਰਕੇ ਇਹਨਾਂ ਨੂੰ ਨੌਕਰੀ ਲਵਾਉਣ ਦੀ ਕੋਸ਼ਿਸ਼ ਕੀਤੀ।
ਭਾਵੇਂ ਪ੍ਰਾਈਵੇਟ ਹੋਵੇ ਜਿੱਦਾਂ
ਪ੍ਰਾਈਵੇਟ ਹੀ, ਸਰਕਾਰੀ ਤੇ ਅਸੀਂ ਇਹਨਾਂ ਨੂੰ ਹਾਲੇ ਕਿੱਥੇ ਦੇ ਸਕਦੇ ਹਾਂ?
ਪ੍ਰਾਈਵੇਟ ਦੇ
ਹਾਂਜੀ, ਪ੍ਰਾਈਵੇਟ ਨੌਕਰੀਆਂ ਦੇਣ ਦੀ ਗੱਲ ਕੀਤੀ ਹੈ।
ਕਿੰਨੀ ਕੁ ਜ਼ਰੂਰੀ ਸੀ ਇਹ? ਮਤਲਬ ਗਲੀਆਂ, ਫਿਰ ਸਵਾਲ ਮੇਰਾ, ਤੁਸੀਂ ਪਹਿਲੇ ਗੱਲ ਕੀਤੀ ਗਲੀਆਂ, ਸੀਵਰੇਜ, ਨਾਲੀ, ਗਾਲਾਂ, ਤੋ ਇਹ ਨੌਕਰੀ
ਉਹਨਾਂ ਚੀਜ਼ਾਂ ਤੋਂ ਹਟ ਕੇ, ਉਹਨਾਂ ਚੀਜ਼ਾਂ ਤੋਂ ਹਟ ਕੇ।
ਔਰ ਕਹਿੰਦੇ ਸਿਆਸਤ ਉਹਨਾਂ ਨਾਲ ਚੱਲਦੀ ਹੈ।
ਚੱਲਦੀ ਸੀ। ਸੰਨ 2022 ਦੀ ਇਲੈਕਸ਼ਨ ਉੱਤੇ ਨਹੀਂ ਲੜੀ ਗਈ, ਲੋਕਾਂ ਨੇ ਬਦਲਾਵ ਲਿਆਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਬਦਲਾਵ ਵੀ ਝੂਠਾ ਨਿਕਲਿਆ।
ਤੁਹਾਡਾ
ਸੰਨ 2027 ਦੀ ਇਲੈਕਸ਼ਨ ਇਹਨਾਂ ਚੀਜ਼ਾਂ ਤੋਂ ਵੀ ਉਲਟ ਹੋਏਗੀ। ਇਹਨਾਂ ਲੋਕਾਂ ਨੇ ਬਹਾ ਕੇ ਪੁੱਛਣਾ, ਸਾਡੇ ਵਾਸਤੇ ਕੀ ਕੀਤਾ? ਜਿਹੜੇ ਲੀਡਰ ਨੇ ਇਹਨਾਂ ਵਾਸਤੇ ਕੁਝ ਕੀਤਾ ਹੋਊਗਾ, ਉਹੀ ਵੋਟਾਂ ਮੰਗਣ ਜੋਗਾ ਹੋਊਗਾ ਨਾ। ਇਹ ਨਹੀਂ ਆ ਵੀ ਮੈਂ ਉੱਥੇ ਆਹ ਕਰਤਾ ਤੇ ਉਹਨੇ ਉੱਥੇ ਆਹ ਕਰਤਾ ਤੇ ਉਹਨੇ ਜਾ ਕੇ ਦਿੱਲੀ ਐ ਕਰਤਾ, ਉਹਨੇ ਚੰਡੀਗੜ੍ਹ ਸੀਐਮ ਦੀ ਸਹੁੰ ਲੈਣੀ ਹੈ, ਉਹਨੇ ਨਹੀਂ ਲੈਣੀ। ਇਹਨਾਂ ਚੀਜ਼ਾਂ ਤੋਂ ਹਟ ਕੇ ਲੋਕਾਂ ਨੇ ਵੋਟ ਦੇਣੀ ਹੈ।
ਉਹ ਤੁਸੀਂ ਸਮਝਦੇ ਹੋ ਕਿ ਅੱਜ ਇਸ ਚੀਜ਼ ਦੀ ਲੋੜ ਅਸਲ ਸਿਆਸਤ ਹੈਗੀ?
ਅੱਜ ਲੋੜ ਹੀ ਇਹਨਾਂ ਦੇ ਬੈਟਰਮੈਂਟ ਦੀ ਗੱਲ ਕਰਨ ਦੀ ਹੈ, ਇਹਨਾਂ ਦੇ ਜੀਵਨ ਦੇ ਸਤਰ ਨੂੰ ਉੱਤੇ ਚੁੱਕਣ ਦੀ ਗੱਲ ਦੀ ਲੋੜ ਹੈ। ਲੋੜ ਹੀ ਇਹਨਾਂ ਲੋਕਾਂ ਦੇ ਅਸਲ ਮੁੱਦਿਆਂ ਤੇ ਉੱਤੇ ਗੱਲ ਕਰਨ ਦੀ ਲੋੜ ਹੈ। ਇਹਨਾਂ ਲੋਕਾਂ ਨੇ ਐਸਾ ਕੀ ਕਸੂਰ ਕੀਤਾ ਹੈ ਕਿ ਇਹ ਅੱਜ ਵੀ ਉਸੇ, ਮੈਂ ਮਾਫੀ ਮੰਗਣਾ ਚਾਹੂੰਗਾ, ਲੇਕਿਨ ਇਹ ਅੱਜ ਵੀ ਉਸ ਇਹਨਾਂ ਦੇ ਜਾ ਕੇ ਹਾਲਾਤ ਦੇਖੋ, ਕਿਸ ਤਰੀਕੇ ਨਾਲ ਲੋਕ ਜ਼ਿੰਦਗੀ ਗੁਜ਼ਾਰ ਰਹੇ ਨੇ।
ਇਲੈਕਸ਼ਨ ਤੇ ਇਹਨਾਂ ਦੇ ਸਿਰ ਤੇ ਲੜੀ ਜਾਂਦੀ ਹੈ।
ਇਹਨਾਂ ਦੇ ਸਿਰ ਤੇ ਵਿਚਾਰਿਆਂ ਤੇ ਵੋਟਾਂ ਲਈ ਜਾਂਦੀਆਂ ਨੇ, ਇਹਨਾਂ ਦੇ ਸਿਰ ਦੇ ਉੱਤੇ ਇਹਨਾਂ ਦਾ ਹਾਲਾਤ ਕੀ ਨੇ, ਕਿਸੇ ਨੂੰ ਪੁੱਛ ਕੇ ਦੇਖੋ, ਜਾ ਕੇ ਗਲੀਆਂ 'ਚ ਜਾਓ ਤੇ ਸਹੀ।
ਮੈਂ ਉਹੀ ਸਵਾਲ ਕਰ ਰਿਹਾ ਨਾ।
ਇਹ ਸਿਰਫ ਇੱਕ ਦਿਨ ਵਾਸਤੇ ਵਰਤਿਆ ਜਾਂਦਾ ਇਹਨਾਂ ਨੂੰ।
ਨਹੀਂ, ਅਕਸਰ ਤੇ ਲੀਡਰ ਤੇ ਉਹ ਇੱਕ ਰੈਲੀ ਕਰਦਾ, ਕਹਿੰਦਾ ਔਰਤਾਂ ਵਾਸਤੇ ਇਹ ਕਰਦੇ, ਕੋਈ ਕਹਿੰਦਾ 1000, ਕੋਈ ਕਹਿੰਦਾ 1500, ਕੋਈ ਕਹਿੰਦਾ ਯੋਜਨਾ ਲਿਆਵਾਂਗੇ, ਪਰ
ਯੋਜਨਾ ਮਿਲਦੀ ਕਿਹੜੀ, ਇਹਨਾਂ ਨੂੰ ਪੁੱਛੋ। ਸਰਕਾਰ ਨੇ ਜੇ ਕੋਈ ਯੋਜਨਾ ਦਿੱਤੀ ਵੀ ਹੈ, ਉਹਨਾਂ ਤੱਕ ਪਹੁੰਚਾਉਣ ਦੇ ਇਹਨਾਂ ਦੇ ਚੱਪਲਾਂ ਘਸ ਜਾਂਦੀਆਂ ਯੋਜਨਾ ਪੂਰੀ ਕਰਨ ਦੇ ਲਈ। ਯੋਜਨਾ ਲਾਗੂ ਕਰਨੀ ਤੇ ਯੋਜਨਾ ਦਵਾਣੀ, ਉਹਦੇ ਵਿੱਚ ਲੀਡਰ ਦਾ ਕੰਮ ਹੈ ਬ੍ਰਿਜ ਬਣਨਾ। ਕਿਹੜਾ ਲੀਡਰ ਬ੍ਰਿਜ ਬਣਦਾ ਤੇ ਇਹਨਾਂ ਨੂੰ ਯੋਜਨਾ ਦੇ ਸੁਵਿਧਾ ਦਵਾਉਂਦਾ, ਉਹ ਲੀਡਰ ਨੂੰ ਕੱਢ ਕੇ ਦਿਓ। ਉਹਦੇ ਕੋਲ ਜਾਣਾ, ਜਾ ਕੇ ਕਹਿ ਦੇਣਾ ਵੀ ਇਹ ਯੋਜਨਾ।
ਮਤਲਬ ਅੱਜ ਲੀਡਰ ਇਹੋ ਜਿਹਾ ਹੋਣਾ ਚਾਹੀਦਾ।
ਅੱਜ ਲੋੜ ਹੈ, ਅੱਜ ਲੋੜ ਹੈ ਨੌਜਵਾਨਾਂ ਨੂੰ ਅੱਗੇ ਆਉਣ ਦੀ। ਅੱਜ ਹੋਣਾ ਚਾਹੀਦਾ।
ਮਤਲਬ ਲੀਡਰ ਇਹੋ ਜਿਹਾ ਹੋਣਾ ਚਾਹੀਦਾ। ਉਹੋ ਜਿਹਾ ਨਹੀਂ ਹੋਣਾ।
ਨੈਗੇਟਿਵ ਪੋਲਿਟਿਕਸ ਨਹੀਂ ਚਾਹੀਦੀ। ਲੋੜ ਹੈ ਅੱਜ ਲੋਕਾਂ ਦੇ ਕੰਮ ਕਰਨ ਦੀ, ਲੋਕਾਂ ਨੂੰ ਉਹ ਸੁਵਿਧਾਵਾਂ ਦੇਣ ਦੀ ਜੋ ਉਹਨਾਂ ਨੂੰ ਅਸਲ 'ਚ ਚਾਹੀਦੀਆਂ।
ਮਤਲਬ ਇਹ ਨਹੀਂ ਕਿ ਗਾਲਾਂ ਕੱਢਤੀਆਂ, ਸੀਵਰੇਜ, ਨਾਲੀਆਂ।
ਨਾ, ਨਾ, ਨਾ। ਕੀ ਕਰਨਗੇ ਇਹਨਾਂ ਨੇ ਸੀਵਰੇਜ ਨਾਲੀਆਂ? ਜਦੋਂ ਰੋਟੀ ਨਹੀਂ ਖਾਣੀ ਤੇ ਸੀਵਰੇਜ ਕਿੱਥੋਂ ਭਰ ਲੈਣਗੇ? ਜਦੋਂ ਹੈ ਹੀ ਕੁਛ ਨਹੀਂ ਵਿਚਾਰਿਆਂ ਕੋਲ। ਹਾਲਾਤ ਤੇ ਵੇਖੋ ਉਹਨਾਂ ਦੇ, ਉਹ ਉੱਥੋਂ ਸ਼ੁਰੂ ਹੋ ਜਾਓ। ਐਸੀਆਂ ਕਈ ਗਲੀਆਂ ਨੇ ਜਿੱਥੇ ਕਿ ਮਰਦ ਪ੍ਰਜਾਤੀ ਖਤਮ ਹੋ ਗਈ ਹੈ ਨਸ਼ੇ ਦੇ ਨਾਲ। ਨਸ਼ੇ ਦੇ ਹਾਲਾਤ ਦੇਖੋ ਜਾ ਕੇ।
ਮਤਲਬ ਇਹਨਾਂ ਨੂੰ ਲੋੜ ਹੈ।
ਅਸਲ ਲੋੜ ਹੀ ਇਹਨਾਂ ਨੂੰ ਹੈ।
ਵੋਟਰ ਵੀ ਇਹੋ ਹੀ ਨੇ।
ਵੋਟਰ ਵੀ ਇਹ ਨੇ, ਪਰ ਇਹਨਾਂ ਵਿਚਾਰਿਆਂ ਨੂੰ ਵੋਟ ਪਾ ਕੇ ਮਿਲਦਾ ਕੀ ਹੈ?
ਸੋ ਨਵੀਂ ਸ਼ੁਰੂਆਤ ਹੈ, ਚਲਦੀ ਰਹੇਗੀ।
ਚੱਲਦੀ ਰਹੇਗੀ। ਅੱਜ ਹਰੇਕ ਹਫਤੇ ਦੇ ਐਤਵਾਰ ਨੂੰ ਇੱਥੇ ਸੇਵਾ ਸਭਾ ਲੱਗੇਗੀ। ਸਾਡੇ ਹਲਕਾ ਨਿਵਾਸੀ ਕੋਈ ਵੀ ਆ ਕੇ ਆਪਣੀ ਇੱਥੇ ਸਮੱਸਿਆ ਦਾ ਹੱਲ ਕਰਵਾ ਸਕਦਾ।
ਕਿਸੇ ਤਰ੍ਹਾਂ ਦੀ ਵੀ ਕੋਈ ਹੋਵੇ।
ਕਿਸੇ ਤਰ੍ਹਾਂ ਦੀ।
ਤੇ ਜੌਬਸ ਕਰਾਈਆਂ ਜਾਣ।
ਅਸੀਂ ਹਰ ਤਰੀਕੇ ਹੈ, ਕੋਸ਼ਿਸ਼ ਹੈ।
ਕੋਸ਼ਿਸ਼, ਸ਼ੁਰੂਆਤ।
ਆਪਣੇ ਆਪ ਇਹਨਾਂ ਦੀ ਕਿਸਮਤ ਹੈ, ਸਾਡੀ ਮਿਹਨਤ ਹੈ, ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਇਹਨਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਦੀ।
ਪੋਜ਼ਿਟਿਵ ਪੋਲਿਟਿਕਸ ਨਾਲ ਨਵੀਂ ਸ਼ੁਰੂਆਤ, ਪੋਲਿਟਿਕਸ ਦੇ ਨਾਲ ਨਵੀਂ ਸ਼ੁਰੂਆਤ। ਸ਼ੁਕਰੀਆ ਜੀ ਟਾਈਮ ਦੇਣ ਵਾਸਤੇ, ਬਹੁਤ ਬਹੁਤ ਸ਼ੁਕਰੀਆ। ਤਾਂ ਇੱਕ ਨਵੀਂ ਸ਼ੁਰੂਆਤ, ਨਵੀਂ ਤਰ੍ਹਾਂ ਦੀ ਪੋਲਿਟਿਕਸ ਦੀ ਗੱਲ ਕੀਤੀ ਹੈ। ਇਹਦੇ ਵਿੱਚ ਕਿਸੇ ਲੀਡਰ ਨੂੰ ਗਾਲਾਂ ਨਹੀਂ ਕੱਢੀਆਂ ਗਈਆਂ, ਕਿਸੇ ਇਸ ਤਰ੍ਹਾਂ ਦੀ ਗੱਲ ਨਹੀਂ ਕੀਤੀ ਗਈ ਕਿ ਅਸੀਂ ਇਹ ਕਰਾਂਗੇ, ਉਹ ਕਰਾਂਗੇ। ਸਿਰਫ ਬੈਟਰਮੈਂਟ ਆਫ ਪਬਲਿਕ ਜਿਹੜੀ ਹੈ, ਉਸ ਦੀ ਸ਼ੁਰੂਆਤ ਕੀਤੀ ਗਈ ਹੈ। ਉਮੀਦ ਕਰਦੇ ਹਾਂ ਕਿ ਸਾਰੇ ਲੀਡਰ ਇਸ ਤਰ੍ਹਾਂ ਕੰਮ ਕਰਨਗੇ ਤਾਂ ਜਿਹੜਾ ਹੈ ਪੰਜਾਬ ਨੂੰ ਇੱਕ ਨਵੀਂ ਦਿਸ਼ਾ ਮਿਲੇਗੀ ਔਰ ਲੋਕਾਂ ਦੇ ਭਲੇ ਦਾ ਕੰਮ ਕੀਤਾ ਜਾ ਸਕੇਗਾ।